ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਘੱਗਰ ਦਰਿਆ ਦੇ ਉੱਤੇ, ਜਿੱਥੇ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਆਗੂ ਅ, ਅਮਰਿੰਦਰ ਸਿੰਘ ਜੀ ਘੱਗਾ ਅ, ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਅ, ਤੁਹਾਡੀਆਂ ਇਹ ਜਿਹੜੀਆਂ ਫਲੱਡ ਨੂੰ ਲੈ ਕੇ ਕੀ ਕੀ ਗਤੀਵਿਧੀਆਂ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਹੜਾ ਆਪਾਂ ਇਸ ਟਾਈਮ ਤੇਈਪੁਰ ਬੰਨ ਦੇ ਉੱਪਰ ਖੜੇ ਆ, ਆਪਾਂ ਪਹਿਲਾਂ ਇਸੇ ਬੰਨ ਦੀ ਗੱਲ ਕਰ ਲਈਏ, ਜਿੱਥੇ ਕਿ ਲਗਾਤਾਰ ਪਿਛਲੇ ਸਿਰਾਂ ਤੋਂ ਕਿਸਾਨ ਸਾਥੀ ਆਪਣੇ ਟਰੈਕਟਰਾਂ ਦੇ ਨਾਲ ਬੰਨ ਜਿਹੜਾ ਬੜੀ ਨਾਜ਼ੁਕ ਹਾਲਤ 'ਚ ਸੀਗਾ, ਤੇ ਇੱਥੇ ਜਥੇਬੰਦੀਆਂ ਦੇ ਜਿਹੜੇ ਟਰੈਕਟਰ ਆਏ ਹੋਏ ਨੇ ਤੇ ਬੰਨ ਬੰਨ ਰਹੇ ਨੇ। ਅੱਜ ਇੱਥੇ ਸਥਿਤੀ ਦਾ ਜਾਇਜ਼ਾ ਲੈਣ ਆਏ ਸੀ, ਕਿਉਂਕਿ ਅਸੀਂ ਲਗਾਤਾਰ ਪਿਛਲੇ ਹਫਤੇ ਤੋਂ ਹੀ ਸਾਰੇ ਜਿੱਥੇ ਜਿੱਥੇ ਪਾੜ ਪੈਣ ਦੀ ਸਥਿਤੀ ਸੀ ਉੱਥੇ ਨਿਗਰਾਨੀ ਰੱਖੀ ਹੋਈ ਹੈ। ਜਿਵੇਂ ਸ਼ੁਰੂ 'ਚ ਅਸੀਂ ਸਾਧ ਮਾਜਰੇ ਜਿਹੜਾ ਸੀਗਾ ਬੰਨ ਬੜਾ ਕਮਜ਼ੋਰ ਸੀਗਾ ਹਰਚੰਦਪੁਰੇ ਵਾਲਾ, ਉੱਥੇ ਸਾਡੀ ਟੀਮ ਜਿਹੜੀ ਸੀ ਬੀਕੇਯੂ ਏਕਤਾ ਆਜ਼ਾਦ ਇਕਾਈ ਘੱਗਾ ਦੀ ਟੀਮ, ਤਾਂ ਉਹਨੇ ਉੱਥੇ ਥੈਲਿਆਂ ਦੀ ਮਦਦ ਉਹਨਾਂ ਨੇ ਮੰਗੀ ਸੀ, ਇੱਕ ਗੁਹਾਰ ਲਾਈ ਸੀ ਕਿਸਾਨ ਸਾਥੀਆਂ ਨੇ, ਤਾਂ ਉਹ ਬੰਨ ਅਸੀਂ ਤਗੜੇ ਕੀਤੇ। ਉਸ ਤੋਂ ਬਾਅਦ 'ਚ ਜਿਹੜਾ ਅਰਨੇਟੂ ਸੀਗਾ, ਅਰਨੇਟੂ ਵਾਲੇ ਬੰਨ ਤੇ ਵੀ ਸਾਡਾ ਵੀਰ ਗੁਰਜਿੰਦਰ ਸਿੰਘ ਪ੍ਰੈਸ ਸਕੱਤਰ ਬੀਕੇਯੂ ਏਕਤਾ ਆਜ਼ਾਦ ਬਲਾਕ ਪਾਤੜਾਂ ਦਾ, ਉਹ ਡਟਿਆ ਹੋਇਆ ਹੈ।
ਹਾਂਜੀ,
ਉਹਨਾਂ ਨੇ ਵੀ ਦੋ ਦਿਨ ਸਾਡੇ ਤੋਂ ਮਦਦ ਮੰਗੀ ਤਾਂ ਉਹ ਬੰਨ ਵੀ ਤਕੜਾ ਕੀਤਾ। ਕੱਲ ਸਾਡੇ ਪੰਨੂ ਸਾਹਿਬ
ਉਹ ਵੀ ਬੰਨ ਖਤਰੇ 'ਚ ਸੀ।
ਹਾਂਜੀ ਬਿਲਕੁਲ, ਉੱਥੇ ਵੀ ਜਿਹੜਾ ਪਾੜ ਪੈਣ ਦੀ ਸਥਿਤੀ 'ਚ ਸੀਗਾ, ਖਿਸਕਿਆ ਹੋਇਆ ਸੀ ਥੈਲੇ ਜਿਹੜੇ ਸੀ ਉੱਥੇ। ਦੁਬਾਰ ਤੋਂ ਕੱਲ ਸਾਡੇ ਪੰਨੂ ਸਾਹਿਬ ਗਏ ਨੇ ਟਰਾਲੀ ਲੈ ਕੇ, ਥੈਲੇ ਤਾਂ ਉਹ ਲਵਾ ਕੇ ਆਏ ਨੇ।
ਹਾਂਜੀ।
ਤੇ ਇਸ ਉਪਰੰਤ ਕੱਲ ਜਿਹੜੀ ਸਾਨੂੰ ਜਲਾਲਪੁਰ ਤੋਂ ਸਾਥੀਆਂ ਦਾ ਬਲਜਿੰਦਰ ਸਿੰਘ ਹੋਣਾ ਦਾ ਐਮਰਜੈਂਸੀ ਫੋਨ ਕੱਲ ਸਵੇਰੇ ਆਇਆ ਸੀ ਕਿ ਜਿਹੜਾ ਪਾੜੇ ਵਾਲਾ ਪੁਲ ਹੈ, ਪਾੜੇ ਉੱਥੇ ਦੋਨੋਂ ਸਾਈਡ ਬੰਨ ਨਹੀਂ ਹੈਗਾ, ਕਿਉਂਕਿ ਪਿੱਛੇ ਵੀ ਬੰਨ ਹੈ ਤੇ ਅੱਗੇ ਬਾਦਸ਼ਾਹਪੁਰ ਪਿੰਡ ਦੀ ਹੱਦ 'ਚ ਵੀ ਬੰਨ ਹੈ।
ਹਾਂਜੀ, ਹਾਂਜੀ।
ਤਾਂ ਜਿਹੜਾ ਪਾੜੇ ਦਾ ਏਰੀਆ ਹੈ,
ਡੇਰਾ ਪਾੜੇ ਦੀ ਗੱਲ ਕਰਦੇ ਹਾਂਜੀ,
ਡੇਰਾ ਪਾੜਾ ਜਿਹੜਾ ਬਾਦਸ਼ਾਹਪੁਰ 'ਚ ਪੈਂਦਾ, ਉੱਥੇ ਬੰਨ ਹੀ ਨਹੀਂ ਹੈ ਜੀ ਬਿਲਕੁਲ। ਉਹਦੀ ਤਰਾਸਦੀ ਇਹ ਹੈ ਜਿਹੜੀ ਮੈਂ ਗੱਲ ਦੱਸਣੀ ਚਾਹੂੰਗਾ, ਉਹ ਇੱਕ ਤਾਂ ਮਾਲਕੀ ਜ਼ਮੀਨ 'ਚ ਆਇਆ ਹੋਇਆ ਹੈ।
ਅੱਛਾ ਜੀ।
ਤਾਂ ਜਿੰਨੀ ਕੁ ਜਾ ਕੇ ਅਸੀਂ ਉੱਥੇ ਰਿਸਰਚ ਕੀਤੀ, ਉੱਥੇ ਬਿਲਕੁਲ ਘੱਗਰ ਦਰਿਆ ਦੀ ਜਿਹੜੀ ਜ਼ਮੀਨ ਨਾ ਮਾਤਰ ਦੱਸਦੇ ਨੇ ਜੋ ਲੱਠਾਂ ਦੇ ਨਕਸ਼ਾ ਤਾਂ ਅਸੀਂ ਦੇਖਿਆ ਨਹੀਂ, ਪਰ ਸਰਕਾਰਾਂ ਦੀ ਉੱਥੇ ਕੋਈ ਗੌਰ ਨਹੀਂ ਵੀ ਉਹ ਜ਼ਮੀਨ ਉੱਥੇ ਘੱਗਰ ਦੀ ਕਿੱਥੇ ਹੈ, ਕਿੱਥੇ ਵਗ ਰਿਹਾ।
ਅੱਛਾ,
ਉੱਥੇ ਘੱਗਰ ਜਿਹੜਾ ਇੱਕ ਕਿਸਾਨ ਦੀ ਮਾਲਕੀ 'ਚ ਵਗਦਾ ਹੈ।
ਅੱਛਾ ਜੀ।
ਜਿਸ ਕਰਕੇ ਉੱਥੇ ਉਹਦਾ ਬਿਲਕੁਲ ਕਿਨਾਰਾ ਹੈ ਹੀ ਨਹੀਂ ਸੀ, ਖੇਤ ਸੀ ਬਿਲਕੁਲ।
ਅੱਛਾ ਜੀ।
ਤਾਂ ਉੱਥੋਂ ਜਦੋਂ ਪਾਣੀ ਟੱਪਣ ਲੱਗ ਗਿਆ ਸੀ, ਉਹ ਹਾਲਾਤਾਂ 'ਚ ਪਹੁੰਚੇ ਉੱਥੇ ਦੋ ਟਰਾਲੀਆਂ ਲਗਭਗ ਹਜ਼ਾਰ ਗੱਟਾ ਲੈ ਕੇ ਸਾਡੀ ਪੂਰੀ ਇਕਾਈ ਦੇ ਜਿਹੜਾ ਯੂਥ ਸਾਡੇ ਨਾਲ ਸੀਗਾ।
ਹਾਂਜੀ।
ਤਾਂ ਅਸੀਂ ਆਪ ਉੱਥੇ ਦੋ ਕਿੱਲਿਆਂ ਤੋਂ ਢੋ ਕੇ ਨਾਲ ਉੱਥੋਂ ਸਹਿਯੋਗੀ ਸੱਜਣ ਪਿੰਡਾਂ ਦੇ ਲੱਗੇ, ਫਿਰ ਉਹ ਬੰਨ ਨੂੰ ਅਸੀਂ ਤਕੜਾ ਕਰਕੇ ਰਾਤ ਉੱਥੋਂ ਲਗਭਗ ਸੱਤ ਸਾਢੇ ਸੱਤ ਵਜੇ ਆਏ ਆ, ਜਿੱਥੇ ਕਿ ਦੋ ਫੁੱਟ ਫਿਰ ਉਹ ਗੱਟੇ ਲਾਉਣੇ ਮੁਨਾਸਿਬ ਸੀਗੇ, ਜਿਹੜਿਆਂ ਨਾਲ ਅਸੀਂ ਉਹ ਬੰਨ ਬਚਾਇਆ ਕੱਲ।
ਹਾਂਜੀ, ਯਾਨੀ ਕਿ ਫਸਲਾਂ 'ਚ ਪਾਣੀ ਵੜਨ ਲੱਗ ਗਿਆ ਸੀ।
ਵੜਨ ਲੱਗ ਗਿਆ ਸੀ ਜੀ ਉੱਥੇ। ਹੁਣ ਉੱਥੇ ਹਾਲ ਫਿਲਹਾਲ ਸਥਿਤੀ ਖਤਰੇ ਤੋਂ ਬਾਹਰ ਨਹੀਂ ਆਪਾਂ ਕਹਿ ਸਕਦੇ, ਪਰ ਕੰਟਰੋਲ 'ਚ ਹੈ।
ਅੱਛਾ।
ਸਾਰੇ ਬੰਨਾਂ ਦੀ ਇਹ ਸਥਿਤੀ ਹੈ, ਚਾਹੇ ਆਪਾਂ ਰਨੇਟੂ ਦੀ ਗੱਲ ਕਰ ਲਈਏ, ਸਾਧ ਮਾਜਰੇ ਦੀ ਗੱਲ, ਹਰਚੰਦਪੁਰੇ ਦੀ ਕਰ ਲਈਏ ਜਾਂ ਪਾੜੇ ਦੀ ਗੱਲ ਕਰ ਲਈਏ ਜਾਂ ਜੀ, ਤਾਂ ਸਾਰੇ ਸਥਿਤੀ ਕੰਟਰੋਲ 'ਚ ਹੈ।
ਜਿੱਥੇ ਜਿੱਥੇ ਤੁਸੀਂ ਕੰਮ ਕੀਤਾ ਜੀ।
ਉਹ ਲੋਕਾਂ ਨੇ ਮੁਸ਼ੱਕਤ ਕੀਤੀ ਹੈ, ਇਲਾਕੇ ਦੇ ਨੇ ਮਿਹਨਤ ਕੀਤੀ ਹੈ, ਘੱਗਰ ਦੇ ਬੰਨ ਤਗੜੇ ਕੀਤੇ ਨੇ, ਜਿਸ ਕਰਕੇ ਸਥਿਤੀ ਕੰਟਰੋਲ 'ਚ ਹੈ। ਪਰ ਅਜੇ ਖਤਰੇ ਦੇ ਹਾਲਾਤ ਜਿਹੜੇ ਨੇ ਜਿਉਂ ਦੇ ਤਿਉਂ ਬਣੇ ਨੇ ਤੇ ਆਪਣੇ ਜਿਹੜੇ ਕਿਸਾਨ ਸਾਥੀ ਨੇ ਉਹ ਪੂਰੀ ਤਰ੍ਹਾਂ ਉੱਥੇ ਡਟੇ ਹੋਏ।
ਠੀਕ ਹੈ ਜੀ।
ਦੋਸਤੋ, ਇਸ ਟਾਈਮ ਅਸੀਂ ਖੜੇ ਹਾਂ ਘੱਗਰ ਦਰਿਆ ਸਾਈਫਨ ਦੇ ਉੱਤੇ ਖਨੌਰੀ। ਤੁਸੀਂ ਦੇਖ ਸਕਦੇ ਹੋ ਇਕਵੰਜਾ ਤੋਂ ਨੀਚੇ ਲੈਵਲ ਹੈ ਜਿਹੜਾ, ਸੱਤ ਸੌ ਇਕਵੰਜਾ ਤੋਂ ਥੋੜਾ ਨੀਚੇ ਚੱਲ ਰਿਹਾ ਹੈ। ਪਾਣੀ ਕੁਛ ਹੁਣ ਅ, ਇੱਕ ਜਗ੍ਹਾ ਤੇ ਖੜਿਆ ਹੈ, ਜਿਹੜਾ ਪੱਧਰ ਲਗਾਤਾਰ ਵੱਧ ਰਿਹਾ ਸੀ, ਰੁਕਿਆ। ਕੁਛ ਅਸਾਰ ਬਣੇ ਨੇ ਕਿ ਹੁਣ ਪਾਣੀ ਹੈ ਜਿਹੜਾ ਘਟ ਸਕਦਾ ਹੈ। ਅੱਗੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਬੰਨਾਂ ਦੇ ਉੱਤੇ ਜਾ ਕੇ।